ਸੰਗਤ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਆਪਣਾ ਸਟੋਰੀ ਬੁੱਕ ਚੈਨਲ ਇੱਕ ਵਾਰ ਫਿਰ ਹਾਜ਼ਰ ਹੈ ਬਹੁਤ ਹੀ ਖਾਸ ਤੇ ਰੂਹਾਨੀ ਵਿਸ਼ੇ ਨਾਲ। ਅੱਜ ਅਸੀਂ ਗੱਲ ਕਰਾਂਗੇ, ਜਦੋਂ ਪੀਰ ਸਾਡੀ ਪ੍ਰੀਖਿਆ ਲੈਂਦੇ ਨੇ ਤਾਂ ਸਾਨੂੰ ਕਿਹੜੇ-ਕਿਹੜੇ ਸੰਕੇਤ ਮਿਲਦੇ ਹਨ ਅਤੇ ਕਿਵੇਂ ਪਤਾ ਲੱਗਦਾ ਹੈ ਕਿ ਪੀਰ ਸਾਡੀ ਬੰਦਗੀ ਜਾਂ ਸਾਧਨਾ ਦੀ ਪਰਖ ਕਰ ਰਹੇ ਹਨ। ਕਈ ਭਗਤ ਸਾਧਨਾ ਤਾਂ ਕਰਦੇ ਨੇ, ਪਰ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਇਹ ਸਮਾਂ ਉਹਨਾਂ ਦੀ ਪਰਖ ਦਾ ਹੈ। ਬਹੁਤ ਸਾਰੇ ਭਗਤ ਤਾਂ ਡਰ ਕੇ ਆਪਣੀ ਬੰਦਗੀ ਹੀ ਛੱਡ ਦਿੰਦੇ ਹਨ, ਕਿਉਂਕਿ ਉਹਨਾਂ ਕੋਲ ਕੋਈ ਮੁਰਸ਼ਿਦ, ਕੋਈ ਗੁਰੂ ਹੁੰਦਾ ਨਹੀਂ ਜੋ ਇਹ ਰੂਹਾਨੀ ਸੰਕੇਤ ਸਮਝਾ ਸਕੇ।
ਪੀਰ ਪ੍ਰੀਖਿਆ ਕਿਉਂ ਲੈਂਦੇ ਹਨ? ਪੀਰ ਪਹਿਲਾਂ ਇਹ ਦੇਖਦੇ ਹਨ ਕਿ ਕੀ ਇਹ ਭਗਤ ਮੇਰੀ ਤਾਕਤ ਨੂੰ ਠੀਕ ਰਸਤੇ ਵਰਤੇਗਾ, ਕੀ ਇਹ ਲੋਕਾਂ ਦੀ ਮਦਦ ਕਰੇਗਾ ਜਾਂ ਫਿਰ ਤਾਕਤ ਦਾ ਗਲਤ ਇਸਤੇਮਾਲ। ਜਿਵੇਂ ਕੋਈ ਪਿਤਾ ਆਪਣੇ ਪੁੱਤਰ ਨੂੰ ਦੁਕਾਨ ਦੇਣ ਤੋਂ ਪਹਿਲਾਂ ਚੈੱਕ ਕਰਦਾ ਹੈ ਕਿ ਉਹ ਦੁਕਾਨ ਚਲਾ ਵੀ ਸਕੇਗਾ ਕਿ ਨਹੀਂ, ਉਵੇਂ ਹੀ ਪੀਰ ਆਪਣੀਆਂ ਰੂਹਾਨੀ ਤਾਕਤਾਂ ਕਿਸੇ ਨੂੰ ਵੀ ਨਹੀਂ ਦਿੰਦੇ। ਪਹਿਲਾਂ ਪਰਖਦੇ ਹਨ, ਫਿਰ ਤੋਹਫਾ ਬਖਸ਼ਦੇ ਹਨ। ਪੀਰ ਕਿਵੇਂ ਪ੍ਰੀਖਿਆ ਲੈਂਦੇ ਹਨ?
ਪਹਿਲਾ ਸੰਕੇਤ, ਗੁੱਸਾ ਚੜ੍ਹਨਾ। ਜਦੋਂ ਬੰਦਗੀ ਅੱਗੇ ਵੱਧਦੀ ਹੈ, ਘਰ ਵਿੱਚ ਛੋਟੇ-ਛੋਟੇ ਝਗੜੇ ਸ਼ੁਰੂ ਹੋ ਜਾਂਦੇ ਹਨ। ਕੋਈ ਬਿਨਾਂ ਕਾਰਨ ਤੁਹਾਨੂੰ ਚਿੜਾਉਂਦਾ ਹੈ, ਕੋਈ ਬੁਰੀ ਗੱਲ ਕਹਿ ਦਿੰਦਾ ਹੈ। ਇਹ ਸਭ ਪ੍ਰੀਖਿਆ ਹੈ। ਜੇ ਤੁਸੀਂ ਗੁੱਸਾ ਕਰ ਲਿਆ ਤਾਂ ਸਮਝੋ ਪਹਿਲਾ ਪੱਧਰ ਹੀ ਫੇਲ। ਪੀਰ ਦੇਖਦੇ ਹਨ ਕਿ ਇਹ ਭਗਤ ਆਪਣੇ ਗੁੱਸੇ ਦਾ ਮਾਲਕ ਹੈ ਜਾਂ ਗੁੱਸਾ ਇਸ ਦਾ ਮਾਲਕ ਹੈ। ਦੂਜਾ ਸੰਕੇਤ, ਧਿਆਨ ਭਟਕਣਾ। ਜਦੋਂ ਤੁਸੀਂ ਸਾਧਨਾ ਲਈ ਬੈਠਦੇ ਹੋ, ਬਿਨਾਂ ਕਾਰਨ ਬੇਤੁਕੇ ਖਿਆਲ ਆਉਣ ਲੱਗਦੇ ਹਨ। ਨੀਂਦ ਚੜ੍ਹਨੀ ਸ਼ੁਰੂ ਹੋ ਜਾਂਦੀ ਹੈ, ਬੁਖਾਰ ਜਿਹਾ ਲੱਗਦਾ ਹੈ, ਉੱਠ ਕੇ ਕਿਤੇ ਜਾਣ ਦਾ ਮਨ ਕਰਨ ਲੱਗਦਾ ਹੈ। ਇਹ ਸਭ ਅੰਦਰੂਨੀ ਪ੍ਰੀਖਿਆ ਹੈ। ਜੇ ਤੁਸੀਂ ਉਸ ਵੇਲੇ ਉੱਠ ਗਏ, ਸਾਧਨਾ ਅਧੂਰੀ ਰਹਿ ਗਈ, ਪ੍ਰੀਖਿਆ ਫੇਲ।
ਤੀਜਾ ਸੰਕੇਤ, ਮਾਲਾ ਜਾਂ ਪਾਠ ਵਿੱਚ ਰੁਕਾਵਟ। ਬੰਦਗੀ ਦੌਰਾਨ ਮਾਲਾ ਹੱਥੋਂ ਛੁੱਟ ਜਾਣਾ, ਗਿਣਤੀ ਵਿੱਚ ਗੜਬੜ ਹੋ ਜਾਣਾ, ਪਾਠ ਟੁੱਟ ਜਾਣਾ, ਇਹ ਵੀ ਪੀਰ ਦੀ ਪ੍ਰੀਖਿਆ ਹੁੰਦੀ ਹੈ। ਇਸ ਵੇਲੇ ਤੁਸੀਂ ਰੁਕਣਾ ਨਹੀਂ, ਤੁਰੰਤ ਪਾਠ ਦੁਬਾਰਾ ਸ਼ੁਰੂ ਕਰੋ। ਜਿੰਨੀ ਮਾਲਾ ਨਿਸ਼ਚਿਤ ਕੀਤੀ ਹੈ, ਉਹ ਪੂਰੀ ਕਰਨੀ ਹੀ ਕਰਨੀ ਹੈ। ਚੌਥਾ ਸੰਕੇਤ, ਜੀਵਨ ਵਿੱਚ ਰੁਕਾਵਟਾਂ। ਅਚਾਨਕ ਘਰ ਵਿੱਚ ਕਲੇਸ਼, ਨੌਕਰੀ ਵਿੱਚ ਮੁਸ਼ਕਿਲਾਂ, ਕਾਰੋਬਾਰ ਵਿੱਚ ਨੁਕਸਾਨ, ਤਰ੍ਹਾਂ ਤਰ੍ਹਾਂ ਦੀਆਂ ਤਕਲੀਫਾਂ। ਇਹ ਸਭ ਪੀਰ ਵੱਲੋਂ ਆਉਣ ਵਾਲੀ ਕਸੌਟੀ ਹੁੰਦੀ ਹੈ। ਜਿੱਥੇ ਵੱਡੀ ਤਾਕਤ, ਉੱਥੇ ਵੱਡੀ ਪ੍ਰੀਖਿਆ। ਜੋ ਇਹ ਸਹਾਰ ਲੈਂਦਾ ਹੈ, ਉਹ ਤਾਕਤ ਵਾਲਾ ਬਣ ਜਾਂਦਾ ਹੈ।
ਪੰਜਵਾਂ ਸੰਕੇਤ, ਵਿਸ਼ਵਾਸ ਡੋਲਣਾ। ਭਗਤ ਦਾ ਸਭ ਤੋਂ ਵੱਡਾ ਦੁਸ਼ਮਣ ਸ਼ੱਕ। ਪੀਰ ਇਹ ਵੀ ਦੇਖਦੇ ਹਨ ਕਿ ਕੀ ਇਹ ਭਗਤ ਅਖੀਰਲਾ ਵੇਲਾ ਤੱਕ ਦ੍ਰਿੜ ਰਹੇਗਾ ਜਾਂ ਨਹੀਂ, ਕੀ ਇਹ ਮੱਧ ਵਿੱਚ ਸਾਧਨਾ ਛੱਡ ਦੇਵੇਗਾ। ਬਹੁਤ ਲੋਕ ਬਾਰਾਂ ਬਾਰਾਂ ਸਾਲ ਸਾਧਨਾ ਕਰਦੇ ਹਨ, ਪਰ ਕੁਝ ਨਹੀਂ ਮਿਲਦਾ, ਕਿਉਂਕਿ ਵਿਚਕਾਰ ਉਹਨਾਂ ਦਾ ਵਿਸ਼ਵਾਸ ਡੋਲ ਜਾਂਦਾ ਹੈ।
ਪ੍ਰੀਖਿਆ ਪਾਸ ਕਿਵੇਂ ਕਰੀਏ? ਗੁੱਸੇ ਨੂੰ ਕਾਬੂ ਰੱਖੋ, ਪਾਠ ਪੂਜਾ ਜਾਰੀ ਰੱਖੋ, ਰੁਕਾਵਟਾਂ ਨੂੰ ਇਮਤਿਹਾਨ ਸਮਝੋ। ਕਿਸੇ ਨਾਲ ਬੋਲ ਚਾਲ ਵਿੱਚ ਤਿੱਖਾਪਨ ਨਾ ਲਿਆਓ, ਵਿਸ਼ਵਾਸ ਇੱਕ ਸੁਰ ਵਿੱਚ ਰੱਖੋ। ਜੋ ਰੱਬ ਦੀ ਮਰਜ਼ੀ ਮੰਨ ਕੇ ਸਹਿ ਲਓ। ਜੋ ਰੁਕਾਵਟਾਂ ਨੂੰ ਜਿੱਤ ਲੈਂਦਾ ਹੈ, ਉਹ ਪੀਰ ਦੀ ਰਜ਼ਾ ਹਾਸਲ ਕਰ ਲੈਂਦਾ ਹੈ। ਅੰਤ ਵਿੱਚ ਸੰਗਤ ਜੀ, peeran di ibadat ਦਾ ਰਾਹ ਔਖਾ ਹੈ ਪਰ ਮਿੱਠਾ ਹੈ। ਜੋ ਭਗਤ ਕਸੌਟੀਆਂ ਵਿੱਚ ਕਾਇਮ ਰਹਿੰਦਾ ਹੈ, ਪੀਰ ਉਸ ਨੂੰ ਆਪਣੀਆਂ ਤਾਕਤਾਂ ਜ਼ਰੂਰ ਬਖਸ਼ਦੇ ਹਨ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ।